ਰਾਤ ਨੂੰ ਜਿਹੜਾ ਖਾਣਾ ਖਾਣਾ, ਤੁਸੀਂ ਪਤਾ ਰਾਤ ਨੂੰ ਕੀ ਚੀਜ਼ ਖਾਣੀ ਆ, 10 ਦਿਨ ਬਾਅਦ ਹੀ ਤੁਹਾਡਾ 2 ਤੋਂ ਲੈ ਕੇ 3 ਕਿੱਲੋ ਭਾਰ ਜਿਹੜਾ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ। ਤੁਹਾਨੂੰ ਜਦੋਂ ਤੁਸੀਂ ਉਹ ਚੀਜ਼ ਨੂੰ ਖਾਣਾ ਬਿਲਕੁਲ ਤੁਸੀਂ ਬੰਦ ਕਰ ਦੋਗੇ ਨਾ, ਤੁਹਾਡਾ ਜਿਹੜਾ ਭਾਰ ਆ ਨਾ, ਉਹ ਦੇਖਿਓ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਰਾਤ ਨੂੰ ਉਹ ਜਿਹੜੀ ਚੀਜ਼ ਹੈ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਉਹ ਬਿਲਕੁਲ ਨਹੀਂ ਖਾਣੀ ਹੈਗੀ। 5 ਤੋਂ ਲੈ ਕੇ 15 ਕਿੱਲੋ ਤੱਕ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, 5 ਕਿੱਲੋ, 7 ਕਿੱਲੋ, 10 ਕਿੱਲੋ ਜਾਂ ਫਿਰ 15 ਕਿੱਲੋ, ਜਿੰਨਾ ਵੀ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY Fitness ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਮੇਰਾ ਭਰਾ ਆਪਣਾ ਭਾਰ ਘਟਾਉਣਾ ਚਾਹੁੰਦਾ ਨਾ, 5 ਕਿੱਲੋ, 7 ਕਿੱਲੋ, 10 ਕਿੱਲੋ ਜਾਂ ਫਿਰ 15 ਕਿੱਲੋ, ਜਿੰਨਾ ਵੀ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦੇ ਬਾਰੇ ਦੱਸਾਂਗਾ ਕਿ ਤੁਸੀਂ ਰਾਤ ਨੂੰ ਉਹ ਚੀਜ਼ ਆ ਜਿਹੜੀ ਆਪਣੇ ਖਾਣੇ ਦੇ ਵਿੱਚ ਨਹੀਂ ਖਾਣੀ ਹੈਗੀ, ਯਾਨੀ ਕਿ ਤੁਸੀਂ ਖਾਣੇ ਦੇ ਵਿੱਚ ਉਹ ਚੀਜ਼ ਨੂੰ ਖਾਣਾ ਬੰਦ ਕਰ ਦੇਣਾ ਵਾ। ਜਦੋਂ ਤੁਸੀਂ ਉਹ ਚੀਜ਼ ਨੂੰ ਖਾਣਾ ਬਿਲਕੁਲ ਤੁਸੀਂ ਬੰਦ ਕਰ ਦੋਗੇ ਨਾ, ਤੁਹਾਡਾ ਜਿਹੜਾ ਭਾਰ ਆ ਨਾ, ਉਹ ਦੇਖਿਓ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ। ਤੁਹਾਨੂੰ 7 ਦਿਨ, 10 ਦਿਨ ਬਾਅਦ ਹੀ ਤੁਹਾਡਾ ਜਿਹੜਾ ਸਰੀਰ ਆ, ਤੁਹਾਨੂੰ ਆਪਣੇ ਆਪ ਹੀ ਬਹੁਤ ਹੀ ਜ਼ਿਆਦਾ ਹਲਕਾ ਜਿਹਾ ਫੀਲ ਹੋਣਾ ਸ਼ੁਰੂ ਹੋ ਜਾਏਗਾ ਤੇ ਤੁਹਾਡਾ ਜਿਹੜਾ ਭਾਰ ਆ ਉਹ ਆਟੋਮੈਟਿਕ ਹੀ ਘਟਣਾ ਸ਼ੁਰੂ ਹੋ ਜਾਏਗਾ। ਕਿਉਂਕਿ ਦੇਖੋ ਜੀ, ਪਤਾ ਕੀ ਹੁੰਦਾ ਵਾ, ਜਦੋਂ ਅਸੀਂ ਆਪਣਾ ਖਾਣਾ ਖਾ ਲੈਂਦੇ ਆ ਰਾਤ ਨੂੰ, ਡਿਨਰ ਅਸੀਂ ਜਿਹੜਾ ਆਪਣਾ ਲਾਸਟ ਮੀਲ ਅਸੀਂ ਖਾ ਲੈਂਦੇ ਆ, ਉਸ ਤੋਂ ਬਾਅਦ ਅਸੀਂ ਕੁਝ ਵੀ ਨਹੀਂ ਖਾਣਾ ਹੁੰਦਾ ਨਾ, ਅਸੀਂ ਸਿਰਫ ਕੀ ਆ, ਅਸੀਂ ਸੌਣਾ ਹੁੰਦਾ ਵਾ। ਸੌਣ ਨਾਲ ਕੀ ਹੈ ਕਿ ਜਦੋਂ ਅਸੀਂ ਸੋ ਜਾਂਦੇ ਹਾਂ, ਸਾਡੀ ਬੋਡੀ ਦੇ ਵਿੱਚ ਜਿਹੜਾ ਖਾਣਾ ਫਾਲਤੂ ਦਾ ਪਿਆ ਹੁੰਦਾ ਸਾਡੀ ਬੋਡੀ ਦੇ ਵਿੱਚ, ਉਹ ਨਾ ਚਰਬੀ ਦੇ ਰੂਪ ਦੇ ਵਿੱਚ ਬਣਨਾ ਸ਼ੁਰੂ ਹੋ ਜਾਂਦਾ। ਜਿਹੜਾ ਫਾਲਤੂ ਦਾ ਖਾਣਾ ਹੁੰਦਾ ਵਾ, ਜਿਹੜਾ ਅਸੀਂ ਐਕਸਟਰਾ ਚੀਜ਼ ਖਾ ਲੈਂਦੇ ਆ ਹਨਾ, ਤੇ ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜਾ ਚਰਬੀ ਜਦੋਂ ਵੱਧ ਜਾਂਦੀ ਹੈ ਤਾਂ ਸਾਡਾ ਭਾਰ ਆ ਜਿਹੜਾ ਆਟੋਮੈਟਿਕ ਹੀ ਵਧਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਢਿੱਡ ਨਿਕਲਣਾ ਸ਼ੁਰੂ ਹੋ ਜਾਂਦਾ ਵਾ ਨਾ, ਲੱਤਾਂ ਦੇ ਉੱਤੇ ਚਰਬੀ ਜੰਮਣੀ ਸ਼ੁਰੂ ਹੋ ਜਾਂਦੀ ਹੈ ਜਾਂ ਫਿਰ ਬਾਹਾਂ ਦੇ ਉੱਤੇ ਜਿਹੜੀ ਚਰਬੀ ਆ ਉਹ ਲਟਕਣੀ ਸ਼ੁਰੂ ਹੋ ਜਾਂਦੀ ਆ। ਸੋ ਤੁਸੀਂ ਕੀ ਕਰਨਾ ਵੀ ਰਾਤ ਨੂੰ ਉਹ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਣੀ ਹੈਗੀ, ਤੁਸੀਂ ਠੀਕ 10 ਦਿਨ ਤੁਸੀਂ ਉਹ ਚੀਜ਼ ਕਰਕੇ ਦੇਖ ਲਓ, ਜੇ ਤੁਹਾਨੂੰ ਰਿਜ਼ਲਟ ਮਿਲ ਗਿਆ ਤਾਂ ਵਧੀਆ, ਜੇ ਨਾ ਮਿਲਿਆ ਤਾਂ ਫਿਰ ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਕਰ ਲੈਣਾ ਹਨਾ। ਸੋ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਰਾਤ ਨੂੰ ਉਹ ਜਿਹੜੀ ਚੀਜ਼ ਹੈ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਉਹ ਬਿਲਕੁਲ ਨਹੀਂ ਖਾਣੀ ਹੈਗੀ। ਉਹ ਕਿਹੜੀ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਣੀ ਹੈਗੀ ਜੀ? ਸੋ ਸਭ ਤੋਂ ਪਹਿਲਾਂ ਦੇਖੋ, ਆਪਾਂ ਗੱਲ ਕਰਦੇ ਵੀ ਜੇ ਦੇਖੋ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਮੰਨ ਕੇ ਚੱਲੋ ਤੁਸੀਂ 5 ਕਿੱਲੋ, 7 ਕਿੱਲੋ ਜਾਂ ਫਿਰ 8 ਕਿੱਲੋ ਜਾਂ ਫਿਰ ਤੁਸੀਂ 15 ਕਿੱਲੋ ਹਨਾ, 5 ਤੋਂ ਲੈ ਕੇ 15 ਕਿੱਲੋ ਤੱਕ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਤੁਸੀਂ ਕੀ ਕਰਨਾ, ਰਾਤ ਦਾ ਜਿਹੜਾ ਖਾਣਾ ਵਾ, ਜਿਹੜਾ ਰਾਤ ਦਾ ਖਾਣਾ ਵਾ, ਨੰਬਰ 1 ਦੇ ਉੱਤੇ ਤੁਸੀਂ ਕੀ ਕਰਨਾ, 7 ਵਜੇ ਤੋਂ ਪਹਿਲਾਂ, 7 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਜਿਹੜਾ ਡਿਨਰ ਆ ਉਹ ਕਰ ਲੈਣਾ। ਕੋਸ਼ਿਸ਼ ਇਹ ਕਰਨੀ ਹੈ ਵੀ 7 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਡਿਨਰ ਆ ਨਾ, ਅਸੀਂ ਉਹ ਕਰ ਲਈਏ, ਅਸੀਂ 7 ਵਜੇ ਤੋਂ ਲੇਟ ਨਾ ਹੋਈਏ। ਚਲੋ ਜੇ ਕਿਸੇ ਕਾਰਨ ਕਰਕੇ ਤੁਸੀਂ ਲੇਟ ਵੀ ਹੋ ਜਾਂਦੇ ਹੋ, ਕਿਤੇ ਬਾਹਰ ਚਲੋ ਦਫ਼ਤਰ ਦੇ ਵਿੱਚ ਕੰਮ ਕਰਦੇ ਹੋ ਜਾਂ ਕਿਤੇ ਵੀ, ਚਲੋ ਆਪਾਂ ਮੰਨ ਲੈਂਦੇ ਹਾਂ ਨਾ, ਤਾਂ ਜ਼ਿਆਦਾ ਤੋਂ ਜ਼ਿਆਦਾ 8 ਵਜੇ ਤੋਂ ਆਪਣਾ ਖਾਣਾ ਲੇਟ ਨਾ ਕਰੋ। ਹਾਂ, ਜੇ ਤੁਸੀਂ 8 ਵਜੇ ਤੋਂ ਬਾਅਦ ਤੁਸੀਂ ਲੇਟ ਖਾਣਾ ਖਾਓਗੇ ਨਾ, ਉਹਦਾ ਤੁਹਾਨੂੰ ਫਾਇਦਾ ਕੋਈ ਨਹੀਂ ਹੈਗਾ, ਨੁਕਸਾਨ ਹੀ ਆ, ਠੀਕ ਹੈ ਜੀ। ਮੰਨ ਕੇ ਚੱਲੋ ਤੁਸੀਂ 8 ਵਜੇ ਤੋਂ ਬਾਅਦ ਤੁਸੀਂ ਮੰਨ ਕੇ ਚੱਲੋ ਤੁਸੀਂ 9 ਵਜੇ ਆਪਣੇ ਘਰੇ ਆਏ ਹੋ ਜਾਂ 9:30 ਵਜੇ ਤੁਸੀਂ ਆਪਣੇ ਘਰੇ ਆਏ ਹੋ, ਤੁਸੀਂ ਲੇਟ ਹੋ ਗਏ, ਤੁਹਾਡਾ ਡਿਨਰ ਕਰਨ ਨੂੰ ਦਿਲ ਕਰਦਾ, ਤੁਸੀਂ ਪਤਾ ਕੀ ਕਰੋ, ਡਿਨਰ ਨੂੰ ਅਵੋਇਡ ਕਰੋ, ਤੁਸੀਂ ਡਿਨਰ ਨਾ ਕਰੋ।
ਤੁਸੀਂ ਕੀ ਕਰੋ, ਤੁਸੀਂ ਸਭ ਤੋਂ ਚੀਜ਼ਾਂ ਜਿਹੜੀ ਇੱਕ ਪਲੇਟ ਬਸ ਸਲਾਦ ਦੀ ਖਾ ਲਓ, ਇੱਕ ਪਲੇਟ ਸਲਾਦ ਦੀ ਖਾ ਲਓ ਤੇ ਨਾਲ ਤੁਸੀਂ ਗ੍ਰੀਨ ਟੀ ਪੀ ਲਓ ਜਾਂ ਫਿਰ ਗਰਮ ਪਾਣੀ ਕਰਕੇ ਪੀ ਕੇ ਸੋ ਜਾਓ। ਗਰਮ ਪਾਣੀ ਪੀਣ ਨਾਲ ਕੀ ਹੈ ਕਿ ਇੱਕ ਤਾਂ ਜਿਹੜੀ ਤੁਹਾਡੀ ਥਕਾਵਟ ਆ ਉਹ ਦੂਰ ਹੋ ਜਾਏਗੀ, ਹੈ ਨਾ, ਇੱਕ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜੋ ਵੀ ਤੁਸੀਂ ਦਿਨ ਦੇ ਵਿੱਚ ਗੰਦਮੰਦ ਖਾਧਾ ਸੀ ਉਹ ਜਿਹੜਾ ਚਰਬੀ ਨਹੀਂ ਜੰਮੇਗੀ ਉਹਦੀ, ਉਹ ਨਾ ਮਤਲਬ ਵੀ ਪਿਘਲਣੀ ਸ਼ੁਰੂ ਹੋ ਜਾਏਗੀ, ਠੀਕ ਆ। ਤੁਸੀਂ ਮਤਲਬ 7-8 ਵਜੇ ਤੋਂ ਕੋਸ਼ਿਸ਼ ਤਾਂ ਤੁਸੀਂ ਇਹ ਕਰਨੀ ਵੀ 7 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਡਿਨਰ ਆ ਜਿਹੜਾ ਅਸੀਂ ਉਹ ਕਰ ਲਈਏ, ਠੀਕ ਹੈ ਜੀ, ਨੰਬਰ 1 ਦੇ। ਨੰਬਰ 2 ਦੇ ਉੱਤੇ ਜਦੋਂ ਵੀ ਤੁਸੀਂ ਮੰਨ ਕੇ ਚੱਲੋ ਰਾਤ ਨੂੰ ਖਾਣਾ ਖਾਣਾ ਨਾ, ਇੱਕ ਤਾਂ ਹੋ ਗਿਆ 7 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣਾ ਡਿਨਰ ਕਰਨਾ। ਰਾਤ ਨੂੰ ਜਿਹੜਾ ਖਾਣਾ ਖਾਣਾ, ਤੁਸੀਂ ਪਤਾ ਰਾਤ ਨੂੰ ਕੀ ਚੀਜ਼ ਖਾਣੀ ਆ? ਰਾਤ ਨੂੰ ਤੁਸੀਂ ਚੀਜ਼ ਖਾਣੀ ਆ ਸਲਾਦ, ਇੱਕ ਪਲੇਟ, ਇੱਕ ਪਲੇਟ ਭਰ ਕੇ ਤੁਸੀਂ ਸਲਾਦ ਦੀ ਖਾਣੀ ਆ, ਠੀਕ ਹੈ ਜੀ। ਨਾਲ ਇਹਦੇ ਵਿੱਚ ਤੁਸੀਂ ਖਾਣੀ ਕੋਈ ਵੀ ਸਬਜ਼ੀ, ਕੋਈ ਵੀ ਦਾਲ ਸਬਜ਼ੀ, ਬਸ ਜਿਹੜੀ ਸਬਜ਼ੀ ਬਣਾਉਂਗੇ ਹਨਾ ਤੁਸੀਂ ਘਰ ਦੇ ਵਿੱਚ, ਉਹਦੇ ਵਿੱਚ ਆਲੂ ਨਾ ਹੋਣ, ਆਲੂ ਉਹਦੇ ਵਿੱਚ ਬਿਲਕੁਲ ਨਾ ਹੋਣ, ਕਿਉਂਕਿ ਮੈਂ ਇੱਕ ਵੀਡੀਓ ਪਿੱਛੇ ਬਣਾਈ ਸੀ, ਮੈਂ ਤੁਹਾਨੂੰ ਦੱਸਿਆ ਸੀ ਰਾਤ ਨੂੰ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਇੱਕ ਆਲੂ ਤੇ ਚੌਲ, ਆਲੂ ਤੇ ਚੌਲ ਤੁਸੀਂ ਬਿਲਕੁਲ ਬੰਦ ਕਰ ਦਿਓ, ਰਾਤ ਨੂੰ ਨਾ ਖਾਓ, ਤੁਹਾਡਾ ਭਾਰ ਜਿਹੜਾ ਘਟੇਗਾ, ਕਿਉਂਕਿ ਆਲੂ ਤੇ ਚੌਲ ਦੇ ਵਿੱਚ ਕਾਰਬੋਹਾਈਡਰੇਟ ਹੁੰਦੇ ਨੇ, ਕਾਰਬੋਹਾਈਡਰੇਟ ਸਾਡਾ ਜਿਹੜਾ ਭਾਰ ਵਧਾਉਂਦੇ ਨੇ, ਨਾ ਕਿ ਘਟਾਉਂਦੇ ਹੈਗੇ, ਕਿਉਂਕਿ ਸਾਡਾ ਤਾਂ ਭਾਰ ਅੱਗੇ ਹੀ ਵਧਿਆ ਹੋਇਆ, ਅਸੀਂ ਕਾਰਬੋਹਾਈਡਰੇਟ ਕਿਉਂ ਖਾਣੇ ਆ, ਠੀਕ ਆ। ਤੁਸੀਂ ਕੀ ਖਾਣਾ ਵਾ, ਸਿਰਫ ਤੁਸੀਂ ਇਹ ਦੋ ਚੀਜ਼ਾਂ ਖਾਣੀਆਂ ਨੇ ਰਾਤ ਨੂੰ ਸੌਣ ਲੱਗੇ। ਨੰਬਰ 1 ਦੇ ਉੱਤੇ ਸਲਾਦ ਇੱਕ ਪਲੇਟ ਭਰ ਕੇ ਤੇ ਨਾਲ ਤੁਸੀਂ ਕੋਈ ਵੀ ਦਾਲ ਸਬਜ਼ੀ, ਬਸ ਖਿਆਲ ਇਹ ਰੱਖਣਾ ਆਪਣੀ ਦਾਲ ਸਬਜ਼ੀ ਦੇ ਵਿੱਚ ਆਲੂ ਤੁਹਾਡੇ ਬਿਲਕੁਲ ਨਹੀਂ ਹੋਣੇ ਚਾਹੀਦੇ, ਠੀਕ ਹੈ ਜੀ। ਉਹ ਤੁਸੀਂ ਦਾਲ ਖਾ ਸਕਦੇ ਹੋ ਕੋਈ ਵੀ, ਜਾਂ ਫਿਰ ਕੋਈ ਵੀ ਤੁਸੀਂ ਮਤਲਬ ਪਨੀਰ ਦੀ ਸਬਜ਼ੀ ਵੀ ਤੁਸੀਂ ਖਾ ਸਕਦੇ ਹੋ, ਕੋਈ ਵੀ ਤੁਸੀਂ ਉਹ ਖਾ ਲਓ, ਠੀਕ ਆ। ਇਹ ਹੋ ਗਿਆ। ਹੁਣ ਜਿਹੜਾ ਸਲਾਦ ਹੋਏਗਾ ਨਾ ਤੁਹਾਡਾ, ਸਲਾਦ ਜਿਹੜਾ ਇੱਕ ਚੀਜ਼ ਦਾ ਨਹੀਂ ਹੋਣਾ ਚਾਹੀਦਾ, ਤੁਹਾਡੇ ਸਲਾਦ ਦੇ ਵਿੱਚ 4-5 ਚੀਜ਼ਾਂ ਐਡ ਹੋਣੀਆਂ ਚਾਹੀਦੀਆਂ। ਜਿਵੇਂ ਮੰਨ ਕੇ ਚੱਲੋ ਖੀਰਾ ਹੋ ਗਿਆ, ਠੀਕ ਹੈ ਜੀ, ਮੂਲੀ ਹੋ ਗਈ, ਗਾਜਰ ਹੋ ਗਈ, ਟਮਾਟਰ ਹੋ ਗਿਆ, ਠੀਕ ਹੈ ਜੀ, ਟਮਾਟਰ ਹੋ ਗਿਆ, ਤੇ ਨਾਲ ਇੱਕ ਚੀਜ਼ ਤੁਸੀਂ ਹੋਰ ਐਡ ਕਰਨੀ ਆ, ਉਹ ਹੈਗਾ ਵਾ ਚੁਕੰਦਰ ਹੋ ਗਈ, ਚੁਕੰਦਰ। ਬਸ ਇੱਕ ਪਲੇਟ ਤੁਸੀਂ ਆਪਣੀ ਸਲਾਦ ਦੀ ਭਰ ਲੈਣੀ ਆ, ਠੀਕ ਹੈ ਜੀ। ਸਲਾਦ ਦੇ ਵਿੱਚ ਕਲਰ ਵੇਰੀਏਸ਼ਨ ਤੁਹਾਡੇ ਹੋਣਾ ਚਾਹੀਦਾ, ਕਲਰ ਵੇਰੀਏਸ਼ਨ ਮਤਲਬ ਮੇਰੇ ਕਹਿਣ ਦਾ ਮਤਲਬ ਵੀ ਹਰ ਇੱਕ ਚੀਜ਼, ਜਿਵੇਂ ਖੀਰਾ ਹੋ ਗਿਆ, ਮੂਲੀ ਹੋ ਗਈ, ਗਾਜਰ ਹੋ ਗਈ, ਟਮਾਟਰ ਹੋ ਗਿਆ, ਚੁਕੰਦਰ ਹੋ ਗਿਆ, ਸਾਰਿਆਂ ਦਾ ਕਲਰ ਅਲੱਗ-ਅਲੱਗ ਆ ਨਾ, ਇਵੇਂ ਤੁਸੀਂ ਬਦਲਦੇ ਰਹਿਣਾ ਵਾ। ਇੱਕ ਪਲੇਟ ਤੁਸੀਂ ਸਲਾਦ ਦੀ ਖਾਣੀ ਆ, ਪਲੱਸ ਇਹਦੇ ਨਾਲ ਇੱਕ ਕੌਲੀ ਜਿਹੜੀ ਤੁਹਾਡੀ ਦਾਲ ਸਬਜ਼ੀ ਦੀ ਹੋ ਜਾਏਗੀ ਕੋਈ ਵੀ। ਬਸ ਆਹ ਤੁਸੀਂ ਡਿਨਰ ਕਰਨਾ, ਹੋਰ ਕੁਝ ਵੀ ਨਹੀਂ ਖਾਣਾ ਹੈਗਾ। ਜਦੋਂ ਤੁਸੀਂ ਡਿਨਰ ਕਰ ਲਿਆ 7 ਵਜੇ, ਉਸ ਤੋਂ ਬਾਅਦ ਤੁਸੀਂ ਕੋਈ ਚੀਜ਼ ਨਹੀਂ ਖਾਣੀ ਹੈਗੀ, ਕੋਈ ਲਟਰਮ ਪਟਰਮ ਇੱਦਾਂ ਉੱਦਾਂ ਕੋਈ ਚੀਜ਼ ਨਹੀਂ ਪੀਣੀ। ਹਾਂ, ਜੇ ਤੁਸੀਂ ਰਾਤ ਨੂੰ ਚੀਜ਼ ਪੀਣੀ ਆ ਤਾਂ ਸਿਰਫ ਤੁਸੀਂ ਦੋ ਚੀਜ਼ਾਂ ਪੀ ਸਕਦੇ ਹੋ, ਜਾਂ ਤਾਂ ਤੁਸੀਂ ਪੀ ਸਕਦੇ ਹੋ ਗ੍ਰੀਨ ਟੀ ਪੀ ਸਕਦੇ ਹੋ, ਗ੍ਰੀਨ ਟੀ ਪੀ ਸਕਦੇ ਹੋ, ਜਾਂ ਫਿਰ ਤੁਸੀਂ ਗਰਮ ਪਾਣੀ ਦਾ ਗਲਾਸ ਆ ਜਿਹੜਾ ਤੁਸੀਂ ਉਹ ਪੀ ਸਕਦੇ ਹੋ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਆ, ਉਹ ਕਹਿੰਦੇ ਵੀ ਅਸੀਂ ਦੁੱਧ ਪੀਣਾ ਚਾਹੁੰਦੇ ਹਾਂ ਪਰ ਅਸੀਂ ਦੁੱਧ ਪੀ ਸਕਦੇ ਹਾਂ। ਹਾਂ, ਦੁੱਧ ਤੁਸੀਂ ਪੀ ਸਕਦੇ ਹੋ, ਬਸ ਸ਼ਰਤ ਮੇਰੀ ਇੱਕ ਆ, ਤੁਸੀਂ ਦੁੱਧ ਦੇ ਵਿੱਚ ਮਿੱਠਾ ਬਿਲਕੁਲ ਨਹੀਂ ਪਾਉਣਾ ਹੈਗਾ, ਮਿੱਠਾ ਬਿਲਕੁਲ ਨਹੀਂ ਪਾਉਣਾ, ਫਿੱਕਾ ਪੀਣਾ, ਪਰ ਜਿਹੜਾ ਤੁਹਾਡਾ ਦੁੱਧ ਹੋਏਗਾ ਲੋ ਫੈਟ ਹੋਏਗਾ, ਲੋ ਫੈਟ ਮਿਲਕ ਹੋਏਗਾ ਇੱਕ ਗਲਾਸ ਬਸ। ਜੇ ਦੁੱਧ ਨਾ ਪੀਓਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਬਸ ਤੁਸੀਂ ਆਹ ਦੋ ਚੀਜ਼ਾਂ ਜਿਹੜੀਆਂ ਤੁਸੀਂ ਐਡ ਕਰਨੀਆਂ ਨੇ ਰਾਤ ਨੂੰ ਖਾਣ ਲੱਗੇ, ਇੱਕ ਤੁਸੀਂ ਸਲਾਦ ਖਾਣਾ ਵਾ ਤੇ ਇੱਕ ਤੁਸੀਂ ਕੋਈ ਵੀ ਦਾਲ ਸਬਜ਼ੀ ਆਪਣੀ ਮਨਪਸੰਦ ਦੀ ਬਣਾਉਣੀ ਆ। ਬਸ ਆਹ ਚੀਜ਼ ਤੁਸੀਂ ਖਾਣੀ ਸ਼ੁਰੂ ਕਰ ਦਿਓ। ਠੀਕ ਤੁਹਾਨੂੰ 10 ਦਿਨ ਬਾਅਦ, ਠੀਕ 10 ਦਿਨ ਬਾਅਦ ਤੁਹਾਨੂੰ ਰਿਜ਼ਲਟ ਦੇਖਿਓ ਕਿੰਨੀ ਛੇਤੀ ਮਿਲੇਗਾ। 10 ਦਿਨ ਬਾਅਦ ਹੀ ਤੁਹਾਡਾ 2 ਤੋਂ ਲੈ ਕੇ 3 ਕਿੱਲੋ ਭਾਰ ਜਿਹੜਾ ਤੁਹਾਡਾ ਘਟਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਗਰੰਟੀ ਦਿੰਦਾ ਮੈਂ। ਪਤਾ ਕੀ ਚੱਕਰ ਹੁੰਦਾ? ਦੇਖੋ, ਜਦੋਂ ਰਾਤ ਨੂੰ ਅਸੀਂ ਖਾਣਾ ਖਾ ਕੇ ਸੋ ਜਾਂਦੇ ਆ, ਸਾਡੀ ਬੋਡੀ ਸੋ ਜਾਂਦੀ ਆ, ਠੀਕ ਆ। ਭਾਰ ਘਟਣ ਦੀ ਪ੍ਰਕਿਰਿਆ ਉਦੋਂ ਸ਼ੁਰੂ ਹੁੰਦੀ ਆ। ਜੋ ਅਸੀਂ ਕਹਿੰਦੇ ਹਾਂ ਵੀ ਸਾਡਾ ਭਾਰ ਜਿਹੜਾ ਘਟਦਾ, ਅਸੀਂ ਦਿਨ ਦੇ ਵਿੱਚ ਜਿੰਨਾ ਮਰਜ਼ੀ ਵਰਕਆਊਟ ਕਰ ਲਈਏ, ਜਿੰਨਾ ਮਰਜ਼ੀ ਅਸੀਂ ਡਾਈਟਿੰਗ ਕਰ ਲਈਏ, ਜੋ ਮਰਜ਼ੀ ਆ, ਵੀ ਸਾਡਾ ਦਿਨ ਦੇ ਵਿੱਚ ਭਾਰ ਘਟੇਗਾ, ਨਹੀਂ, ਇਹ ਤੁਹਾਡੀ ਗਲਤਫਹਿਮੀ ਆ। ਜਿਹੜਾ ਤੁਹਾਡਾ ਭਾਰ ਆ ਉਹ ਰਾਤ ਸਮੇਂ ਘਟਦਾ। ਮੈਂ ਤੁਹਾਨੂੰ ਕਹਿੰਦਾ ਹੁੰਦਾ ਵਾ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ 7 ਤੋਂ 8 ਘੰਟੇ ਆਪਣੀ ਨੀਂਦ ਆ ਜਿਹੜੀ ਉਹ ਜ਼ਰੂਰ ਲਵੋ। ਜੇ ਤੁਸੀਂ 7 ਤੋਂ 8 ਘੰਟੇ ਆਪਣੀ ਨੀਂਦ ਨਹੀਂ ਲਵੋਗੇ, ਤੁਹਾਡਾ ਭਾਰ ਆ ਜਿਹੜਾ ਨਹੀਂ ਘਟੇਗਾ, ਤੁਹਾਡਾ ਸਟ੍ਰੈਸ ਆ ਜਿਹੜਾ ਉਹ ਦੂਰ ਨਹੀਂ ਹੋਏਗਾ, ਤੁਹਾਡਾ ਡਿਪਰੈਸ਼ਨ ਆ ਜਿਹੜਾ ਉਹ ਦੂਰ ਨਹੀਂ ਹੋਏਗਾ। ਕਿਉਂਕਿ ਸੌਣ ਦੇ ਨਾਲ ਹੀ ਜੋ ਵੀ ਤੁਸੀਂ ਆਪਣੇ ਦਿਨ ਦੇ ਵਿੱਚ ਵਰਕਆਊਟ ਕੀਤਾ ਵਾ, ਜੋ ਵੀ ਤੁਸੀਂ ਆਪਣੀ ਐਕਟੀਵਿਟੀ ਕੀਤੀ ਆ, ਜਦੋਂ ਤੁਸੀਂ 7 ਤੋਂ 8 ਘੰਟੇ ਆਪਣੀ ਨੀਂਦ ਲਓਗੇ ਰਾਤ ਨੂੰ, ਉਹ ਭਾਰ ਘਟਣ ਦਾ ਪ੍ਰੋਸੈਸ ਤੁਹਾਡੀ ਬੋਡੀ ਨੇ ਰਾਤ ਨੂੰ ਸ਼ੁਰੂ ਕਰਨਾ, ਕਿਉਂਕਿ ਤੁਸੀਂ ਸੋ ਜਾਣਾ, ਬੋਡੀ ਨੇ ਤੁਹਾਡੀ ਨੇ ਫੈਟ ਬਰਨ ਕਰਨੀ ਸ਼ੁਰੂ ਕਰ ਦੇਣੀ ਆ ਉਹਨੇ, ਠੀਕ ਆ। ਜਦੋਂ ਹੁਣ ਰਾਤ ਨੂੰ ਮੈਂ ਕਿਉਂ ਕਹਿੰਦਾ ਤੁਸੀਂ ਸਲਾਦ ਤੇ ਸਬਜ਼ੀ ਖਾਣੀ ਆ, ਇਹਦੇ ਪਿੱਛੇ ਵੀ ਇੱਕ ਬਹੁਤ ਵੱਡਾ ਰੀਜ਼ਨ ਆ। ਦੇਖੋ, ਸਲਾਦ ਦੇ ਵਿੱਚ ਸਾਨੂੰ ਮਿਲ ਜਾਂਦਾ ਫਾਈਬਰ ਮਿਲ ਜਾਂਦਾ, ਠੀਕ ਆ ਜੀ, ਫਾਈਬਰ ਮਿਲ ਜਾਂਦਾ। ਇਹਦੇ ਵਿੱਚ ਕੋਈ ਫੈਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਇਹਦੇ ਵਿੱਚ, ਇਹਦੇ ਵਿੱਚ ਸਿਰਫ ਫਾਈਬਰ ਆ, ਠੀਕ ਆ ਜੀ। ਸਬਜ਼ੀ ਦੇ ਵਿੱਚ ਵੀ ਇਹਦੇ ਵਿੱਚ ਕੋਈ ਕਾਰਬੋਹਾਈਡਰੇਟ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਇਹਦੇ ਵਿੱਚ ਵੀ ਫਾਈਬਰ ਆ ਇਹਦੇ ਵਿੱਚ ਵੀ, ਠੀਕ ਆ ਜੀ। ਤੁਸੀਂ ਆਹ ਦੋ ਚੀਜ਼ਾਂ ਖਾਣੀਆਂ। ਜੇ ਆਪਾਂ ਦੋਨੇ ਚੀਜ਼ਾਂ ਦੀ ਆਪਾਂ ਕੈਲਰੀਜ਼ ਮੰਨ ਕੇ ਚੱਲੀਏ, 300 400 ਕੈਲਰੀਜ਼ ਮਸਾਂ ਮਸਾਂ ਹੋਣੀ। ਇਹ ਵੀ ਮੈਂ 300-400 ਵੀ ਮੈਂ ਜ਼ਿਆਦਾ ਕਹਿ ਰਿਹਾ, 300-400 ਤੋਂ ਵੀ ਬਹੁਤ ਘੱਟ ਹੋਏਗੀ, 200 ਮੰਨ ਕੇ ਚੱਲੋ, 200 ਕੈਲਰੀਜ਼ ਹੋਊਗੀ ਇੱਕ ਕੌਲੀ ਸਬਜ਼ੀ ਦੇ ਵਿੱਚ ਤੇ ਇੱਕ ਪਲੇਟ ਸਲਾਦ ਦੇ ਵਿੱਚ, ਠੀਕ ਹੈ ਜੀ। 200 ਕੈਲਰੀ ਮਸਾਂ ਹੋਣੀ ਆ। ਜਦੋਂ ਤੁਸੀਂ ਇਹ ਖਾਓਗੇ ਚੀਜ਼, ਜਿਹੜਾ ਸਲਾਦ ਆ ਨਾ, ਇਹਦੇ ਵਿੱਚ ਫਾਈਬਰ ਆ, ਇਹਨੇ ਕੀ ਕਰਨਾ, ਜੋ ਵੀ ਤੁਸੀਂ ਦਿਨ ਦੇ ਵਿੱਚ ਰਾਤ ਨੂੰ ਜੋ ਵੀ ਤੁਸੀਂ ਦਿਨ ਦੇ ਵਿੱਚ ਖਾਧਾ ਸੀਗਾ, ਇਹਨੇ ਤੁਹਾਡੇ ਖਾਧੇ ਪੀਤੇ ਨੂੰ ਪਚਾਉਣ ਦੇ ਵਿੱਚ ਤੁਹਾਡੀ ਮਦਦ ਕਰਨੀ, ਯਾਨੀ ਕਿ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ, ਜਿਹਨੇ ਕੰਮ ਕਰਨਾ ਭਾਰ ਘਟਾਉਣ ਲਈ, ਇਹਨੇ ਉਹਨੂੰ ਫਾਸਟ ਕਰ ਦੇਣਾ। ਜਦੋਂ ਤੁਹਾਡਾ ਮੈਟਾਬੋਲਿਜ਼ਮ ਫਾਸਟ ਹੋ ਗਿਆ, ਤੁਹਾਡਾ ਭਾਰ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਣਾ, ਠੀਕ ਹੈ ਜੀ। ਜਦੋਂ ਤੁਸੀਂ ਸਲਾਦ ਤੇ ਸਬਜ਼ੀ ਖਾ ਕੇ ਤੁਸੀਂ ਸੋ ਜਾਓਗੇ, ਇਹਦੇ ਵਿੱਚ ਤੁਸੀਂ ਕੋਈ ਹੈਵੀ ਚੀਜ਼ ਤਾਂ ਖਾਧੀ ਨਹੀਂ ਹੈਗੀ, ਨਾ ਤੁਸੀਂ ਰਾਤ ਨੂੰ ਚੌਲ ਖਾਧੇ ਹੈਗੇ, ਨਾ ਤੁਸੀਂ ਇਹਦੇ ਕੋਈ ਆਲੂ ਖਾਧਾ, ਨਾ ਕੋਈ ਰੋਟੀ ਖਾਧੀ ਹੈਗੀ, ਕੁਛ ਵੀ ਨਹੀਂ ਤੁਸੀਂ ਖਾਧਾ ਹੈਗਾ, ਠੀਕ ਆ। ਕਿਉਂਕਿ ਜੇ ਤੁਸੀਂ ਚੌਲ ਵੀ ਖਾ ਲੈਂਦੇ ਹੋ, ਤੁਸੀਂ ਰੋਟੀ ਵੀ ਖਾ ਲੈਂਦੇ ਹੋ, ਜਾਂ ਫਿਰ ਤੁਸੀਂ ਆਲੂ ਵੀ ਖਾ ਲੈਂਦੇ ਹੋ, ਉਹਦੇ ਵਿੱਚ ਕਾਰਬੋਹਾਈਡਰੇਟ ਆ, ਯਾਨੀ ਕਿ ਇਹ ਹੈਵੀ ਖਾਣਾ ਵਾ, ਇਹ ਤੁਹਾਡੇ ਸਰੀਰ ਦੇ ਵਿੱਚ ਨਹੀਂ ਪਚਦਾ ਹੈਗਾ ਛੇਤੀ। ਕਿਉਂਕਿ ਜਦੋਂ ਬੋਡੀ ਭਾਰ ਘਟਾਊਗੀ, ਸਭ ਤੋਂ ਪਹਿਲਾਂ ਤਾਂ ਇਹਨੂੰ ਖੋਰੂਗੀ ਨਾ। ਮੰਨ ਕੇ ਚਲੋ ਆਹ ਤੁਸੀਂ ਚੌਲ ਖਾ ਲਏ ਨਾ, ਜਾਂ ਫਿਰ ਤੁਸੀਂ ਆਲੂ ਖਾ ਲਏ, ਪਹਿਲਾਂ ਬੋਡੀ ਉਹਨੂੰ ਖੋਰੂਗੀ। ਜਦੋਂ ਤੱਕ ਉਹਨੂੰ ਖੋਰੂਗੀ, ਉਦੋਂ ਹਨਾ ਉਹਨੂੰ ਖੁਰਨਾ, ਉਦੋਂ ਤੱਕ ਤੁਸੀਂ ਉੱਠ ਜਾਣਾ ਵਾ। ਸੋ ਇਸ ਕਰਕੇ ਜਦੋਂ ਤੁਸੀਂ ਆਹ ਚੀਜ਼ ਨਹੀਂ ਖਾਓਗੇ, ਸਲਾਦ ਤੇ ਸਬਜ਼ੀ ਖਾਓਗੇ, ਬੋਡੀ ਨੇ ਸਿਰਫ ਜੋ ਤੁਸੀਂ ਤੁਹਾਡੇ ਅੰਦਰ ਫਾਲਤੂ ਦੀ ਚਰਬੀ ਜਿਹੜੀ ਪਈ ਆ, ਮੰਨ ਕੇ ਚਲੋ ਤੁਸੀਂ ਗੰਦ ਮੰਦ ਜੋ ਵੀ ਖਾਧਾ ਦਿਨ ਦੇ ਵਿੱਚ ਨਾ, ਉਹਨੇ ਉਹਨੂੰ ਪਿਘਲਾਉਣਾ ਸ਼ੁਰੂ ਕਰ ਦੇਣਾ ਤੁਹਾਡੀ ਬੋਡੀ ਨੇ, ਯਾਨੀ ਤੁਹਾਡਾ ਭਾਰ ਘਟਣਾ ਸ਼ੁਰੂ ਹੋ ਜਾਣਾ। ਜਿਹੜਾ ਸਾਡਾ ਭਾਰ ਆ ਅਸਲ ਦੇ ਵਿੱਚ ਉਹ ਵੱਧਦਾ ਹੀ ਉਦੋਂ ਆ ਜਦੋਂ ਅਸੀਂ ਰਾਤ ਨੂੰ ਜ਼ਿਆਦਾ ਖਾਂਦੇ ਹਾਂ, ਲੋੜ ਤੋਂ ਜ਼ਿਆਦਾ ਅਸੀਂ ਆਪਣੇ ਢਿੱਡ ਦੇ ਵਿੱਚ ਪਾ ਲੈਂਦੇ ਹਾਂ, ਹਨਾ। ਹੁਣ ਕਈ ਮੇਰੇ ਭੈਣ ਭਰਾ ਇਹੋ ਜਿਹੇ ਨੇ, ਉਹ ਰਾਤ ਨੂੰ 10 ਵਜੇ ਵੀ ਖਾਣਾ ਖਾਂਦੇ ਨੇ, 12 ਵਜੇ ਵੀ ਖਾਣਾ ਖਾਂਦੇ ਨੇ, 2 ਵਜੇ ਵੀ ਖਾਣਾ ਖਾਂਦੇ ਨੇ ਲੋਕੀ। ਮੈਂ ਇਹੋ ਜਿਹੇ ਵੀ ਦੇਖੇ ਨੇ ਜਿਹੜੇ 1-1 2-2 ਵਜੇ ਰਾਤ ਨੂੰ ਡਿਨਰ ਕਰਦੇ ਨੇ। ਬੰਦਾ ਉਹਨਾਂ ਨੂੰ ਪੁੱਛੇ 1-1 2 ਵਜੇ ਯਾਰ ਕੌਣ ਡਿਨਰ ਕਰਦਾ ਹੁੰਦਾ? ਕੋਈ ਵੀ ਨਹੀਂ ਕਰਦਾ। ਡੰਗਰ ਨੇ ਨਾ ਜਿਹੜੇ ਡੰਗਰ ਨੇ, ਮੱਝਾਂ ਨੇ ਜਿਹੜੇ ਹਨਾ, ਮੱਝਾਂ ਨੇ ਜਿਹੜੇ, ਉਹ ਵੀ ਰਾਤ ਨੂੰ ਖਾਣਾ ਨਹੀਂ ਖਾਂਦੇ। ਜਦੋਂ ਸੂਰਜ ਛਿਪ ਜਾਂਦਾ ਨਾ, ਸੂਰਜ ਢਲ ਜਾਂਦਾ ਵਾ, ਤਾਂ ਕੀ ਆ, ਉਹਨਾਂ ਡੰਗਰ ਨੇ ਜਿਹੜੇ, ਉਹ ਡੰਗਰ ਖਾਣਾ ਨਹੀਂ ਖਾਂਦੇ। ਇਹ ਸੱਚੀ ਗੱਲ ਆ, ਤੁਸੀਂ ਪਾ ਕੇ ਦੇਖ ਲਓ। ਜਿਹੜੀ ਮਰਜ਼ੀ ਤੁਸੀਂ ਮਤਲਬ ਮੱਝ, ਗਾਂ, ਜੋ ਕੁਛ ਮਰਜ਼ੀ ਰੱਖਿਆ ਤੁਸੀਂ, ਉਹਨੂੰ ਜਦੋਂ ਸੂਰਜ ਛੁਪ ਜਾਂਦਾ, ਉਹਨੂੰ ਪੱਠੇ ਰੱਖ ਦਿਓ ਉਹਦੇ ਅਗਾੜੀ, ਨਹੀਂ ਖਾਏਗੀ। ਤੂੜੀ ਰੱਖ ਦਿਓ, ਉਹ ਨਹੀਂ ਖਾਏਗੀ। ਡੰਗਰ ਵੀ ਰਾਤ ਨੂੰ ਖਾਣਾ ਵਾ ਜਿਹੜਾ ਉਹ ਬਿਲਕੁਲ ਨਹੀਂ ਖਾਂਦੇ। ਫਿਰ ਅਸੀਂ ਕਿਉਂ 12-12, 1-1, 2-2 ਵਜੇ, 10-10 ਵਜੇ ਅਸੀਂ ਕਿਉਂ ਡਿਨਰ ਕਰਦੇ ਪਏ ਆ? ਸੋ ਇਸ ਕਰਕੇ ਜਦੋਂ ਵੀ ਤੁਸੀਂ ਖਾਣਾ ਖਾਣਾ ਵਾ, 7 ਤੋਂ ਲੈ ਕੇ 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਖਾਣਾ ਖਾ ਲਓ। ਜੇ 7 ਤੋਂ 8 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਖਾਣਾ ਖਾ ਲਓਗੇ ਤੇ ਤੁਸੀਂ ਆਹ ਸਲਾਦ ਤੇ ਸਬਜ਼ੀ ਖਾਓਗੇ, ਤੁਹਾਡਾ ਭਾਰ ਘਟੇਗਾ ਹੀ ਘਟੇਗਾ, ਵਧੇਗਾ ਨਹੀਂ। ਤੁਹਾਨੂੰ ਕਿਸੇ ਵੀ diet ਪਲਾਨ ਦੀ ਲੋੜ ਨਹੀਂ ਹੈਗੀ, ਕੁਛ ਵੀ ਤੁਹਾਨੂੰ ਲੋੜ ਨਹੀਂ ਹੈਗੀ। ਤਾਂ ਤੁਸੀਂ ਆਹ ਚੀਜ਼ ਸਿਰਫ ਰਾਤ ਨੂੰ ਸੌਣ ਲੱਗੇ ਤੁਸੀਂ ਦਾਲ ਤੇ ਸਲਾਦ, ਇੱਕ ਪਲੇਟ ਸਲਾਦ ਦੀ ਜ਼ਰੂਰ ਐਡ ਕਰੋ। ਤੁਸੀਂ ਇਹੀ ਚੀਜ਼ ਖਾ ਕੇ ਸੋ ਜਾਓ, ਦੇਖੋ ਤੁਸੀਂ 10 ਦਿਨ ਬਾਅਦ ਆਪਣੇ ਆਪ ਨੂੰ ਤੁਸੀਂ ਬਹੁਤ ਹੀ ਅੱਛਾ ਤੇ ਬਹੁਤ ਹੈਲਦੀ ਤੇ ਬਹੁਤ ਹਲਕਾ ਜਿਹਾ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰੋਗੇ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਜ਼ਿਆਦਾ ਘਟਾਉਣਾ ਚਾਹੁੰਦੇ ਹੋ, 15 ਕਿੱਲੋ ਜਾਂ 20 ਕਿੱਲੋ ਜਾਂ 25 ਕਿੱਲੋ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਹਨਾ, ਤਾਂ ਫਿਰ ਤੁਹਾਨੂੰ diet ਪਲਾਨ ਦੀ ਲੋੜ ਆ ਵੀ ਤੁਹਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ ਹਨਾ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ 10, 15 ਜਾਂ 20 ਕਿੱਲੋ ਭਾਰ ਘਟਾਉਣਾ ਚਾਹੁੰਦਾ, ਅਗਰ ਤੁਸੀਂ ਆਪਣਾ ਪਰਸਨਲ diet ਪਲਾਨ ਬਣਵਾਉਣਾ ਚਾਹੁੰਦੇ ਹੋ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਕਿਉਂਕਿ ਜਦੋਂ ਆਪਾਂ ਕਿਸੇ ਨੂੰ ਪਰਸਨਲ diet ਪਲਾਨ ਬਣਾ ਕੇ ਦਿੰਦੇ ਆ ਨਾ, ਤਾਂ ਉਹ ਉਹਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ ਜਿਹੜਾ ਉਹਦਾ diet ਪਲਾਨ ਹੁੰਦਾ ਵਾ। ਉਹਦੇ ਨਾਲ ਤੁਹਾਨੂੰ ਬਹੁਤ ਜਲਦੀ ਰਿਜ਼ਲਟ ਮਿਲਦਾ ਤੇ ਜਿੰਨਾ ਤੁਸੀਂ ਚਾਹੁੰਦੇ ਹੋ ਤੁਹਾਡਾ ਭਾਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਂਦਾ। ਕਿਉਂਕਿ ਜਿਹੜਾ diet ਪਲਾਨ ਆ ਸਿਰਫ ਉਹ ਤੁਹਾਡੇ ਵਾਸਤੇ ਹੀ ਤਿਆਰ ਕੀਤਾ ਜਾਂਦਾ, ਸਿਰਫ ਤੁਹਾਡੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ, ਤੁਹਾਡੀ ਏਜ, weight ਤੇ ਹਾਈਟ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ ਵਾ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ weight ਘਟਾਉਣ ਦੇ ਬਾਰੇ diet ਪਲਾਨ ਬਣਾਉਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਜਿਹੜਾ ਉਹ ਸੰਪਰਕ ਕਰ ਸਕਦਾ ਨਾ। ਬਾਕੀ ਤੁਸੀਂ ਆਹ ਚੀਜ਼ ਨੂੰ ਵੀ ਫੋਲੋ ਕਰਕੇ ਦੇਖ ਲਓ, ਤੁਹਾਨੂੰ 10 ਦਿਨ ਬਾਅਦ, 10 ਦਿਨ ਬਾਅਦ ਰਿਜ਼ਲਟ ਮਿਲ ਜਾਏਗਾ। ਤੁਸੀਂ ਬਸ ਰਾਤ ਨੂੰ ਸਿਰਫ ਆਹ ਦੋ ਚੀਜ਼ਾਂ ਖਾਣੀਆਂ ਨੇ, ਹੋਰ ਇਸ ਤੋਂ ਇਲਾਵਾ ਕੋਈ ਵੀ ਚੀਜ਼ ਆ ਜਿਹੜੀ ਨਹੀਂ ਖਾਣੀ ਹੈਗੀ। ਤੇ ਇੱਕ 7 ਵਜੇ ਤੋਂ ਬਾਅਦ ਕਦੇ ਵੀ ਤੁਸੀਂ ਡਿਨਰ ਆ ਜਿਹੜਾ ਉਹ ਨਾ ਕਰੋ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।